ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਠੀਕ ਹੈ ਪੁੱਤ? ਚਲੋ ਇਹ ਆਪਣਾ ਇਹ- ਇਹਦਾ ਇਹਦਾ ਲੈ- ਲੈਂਟਰ ਦਾ ਖਰਚਾ ਇੱਕ ਤੇ ਇੱਕ ਇੱਕ ਗ- ਗਾਂ ਦੇ ਜੀ।
ਗਾਂ ਵੀ ਮਰੀ ਹੈ ਜੀ ਇਹਨਾਂ ਦੀ।
ਗਾਂ ਦੇ ਜੀ ਇੱਕ।
ਜਿੱਦਾਂ ਤੁਹਾਨੂੰ ਚੰਗਾ ਲੱਗਦਾ ਵੀਰੇ।
ਹੈਂ? ਕਿੰਨੇ ਕਿੰਨੀਆਂ ਕੁੜੀਆਂ ਕਿੰਨੀਆਂ?
ਚਾਰ ਗੁੱਡੀਆਂ।
ਗਾਵਾਂ ਦੋ ਦੋ ਦੇ ਦੋ, ਦੋ ਗਾਵਾਂ, ਦੋ ਲੱਖ ਰੁਪਇਆ ਦਿਓ ਯਾਰ।
ਬੋਲੇ ਸੋ ਨਿਹਾਲ।
ਓ ਬਾਏ ਬਾਏ ਬਾਏ।
ਇਹ ਰੱਬ ਭੇਜਿਆ ਤੁਹਾਨੂੰ ਰੱਬ।
ਸਾਡੀ ਗਾਂ ਜ਼ਰੂਰ ਮੜਾਓ।
ਤੁਹਾਡਾ ਵੀਰ ਆਇਆ, ਮਨਕੀਰਤ ਆਇਆ ਇੱਥੇ।
ਬਾਬਾ ਜੀ ਏਦਾਂ ਦੇ ਆ।
ਅੱਖਾਂ ਨਹੀਂ ਭਰਨੀਆਂ ਪੁੱਤ।
ਸਾਡੀ ਕੋਈ ਨਹੀਂ ਬਾਤ ਵੀਰ ਜੀ, ਕੁਝ ਤਾਂ
ਆ ਲੋ, ਆ ਲੋ, ਆ ਲੋ, ਆ ਲੋ।
ਇੱਥੇ ਸਰਕਾਰੀ ਮਦਦ ਤਾਂ ਨਹੀਂ ਪਹੁੰਚੀ, ਪਰ Mankirt Aulakh ਇਸ ਪਰਿਵਾਰ ਲਈ ਮਸੀਹਾ ਬਣ ਕੇ ਆਇਆ।
ਆ ਲੋ, ਆ ਲੋ, ਆ ਲੋ।
ਸਰਕਾਰੀ ਮਦਦ ਨਹੀਂ ਕੋਈ ਇੱਥੇ ਪਹੁੰਚੀ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਇਹ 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 ਸਾਡੇ ਵੱਲੋਂ ਮੇਰਾ ਭਰਾ ਰੂਪਾ ਸਿਮਰਨ ਹੁੰਦਲ, ਅਸੀਂ ਸਾਰੇ ਇਕੱਠੇ ਆ। ਇਹ ਪੰਜਾਬ ਇਹ ਪੰਜਾਬ ਤੁਹਾਡੇ ਨਾਲ ਆ, ਠੀਕ ਆ? ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ ਤੇ ਤੁਹਾਡਾ ਨੰਬਰ ਲਿਖਾਓ, ਦੋ ਗਾਵਾਂ ਪਹੁੰਚਦੀਆਂ ਕਰੀਏ।
ਗਾਵਾਂ ਤੁਹਾਡੇ ਦੋ ਸਵੇਰੇ ਪਹੁੰਚ ਜੂਗੇ ਤੁਹਾਡੇ ਕੋਲ।
ਹੈ ਨਹੀਂ, ਪਹਿਲਾਂ ਤੁਹਾਡੇ ਤੁਹਾਡੇ ਜਾਨਵਰ ਦਾ ਨੁਕਸਾਨ ਹੋਇਆ ਗਾਂ ਦਾ?
ਹਾਂਜੀ, ਗਾਂ ਮਰੀ ਵੀਰੇ ਪਾਣੀ ਲੋਨ ਚੱਕ
ਭੈਣੇ ਭੈਣੇ ਘਰ ਦਾ ਕੰਮ ਸ਼ੁਰੂ ਕਰਦੇ ਆ, ਸਾਡਾ ਟੀਮ ਤੁਹਾਨੂੰ ਫੋਨ ਕਰ ਲੂ।
ਲੋਨ ਕਿੰਨੇ ਲੋਨ ਕਿੰਨੇ ਦਾ ਲਿਆ ਸੀ?
ਲਿਆ ਸੀ ਵੀਰੇ ਇੱਕ ਸੱਤਰ ਹਜ਼ਾਰ ਦਾ ਲਿਆ ਸੀ, ਝੂਠ ਨਹੀਂ ਮਾਰਨਾ।
ਪੰਜਾਹ ਹਜ਼ਾਰ ਹੋਰ ਦਿਓ ਜਾਣਾ, ਲੋਨ ਪੂਰਾ ਕਰੀਏ।
ਬੱਚਿਆਂ ਦੀਆਂ ਪੜ੍ਹਾਈ
ਪੰਜਾਹ ਹਜ਼ਾਰ ਦਿਓ, ਪਹਿਲਾਂ ਲੋਨ ਲਓ।
ਬੱਚਿਆਂ ਦੀਆਂ ਪੜ੍ਹਾਈਆਂ ਵੀ ਕਰਾਉਣੀਆਂ।
ਨਹੀਂ ਵੀਰੇ, ਕਿਸ ਤਰ੍ਹਾਂ ਸਾਰਾ ਸਮਾਨ ਹੀ ਰੁੜ ਗਿਆ।
ਆ ਲਓ, ਆ ਲਓ, ਆ ਲਓ। ਇੱਕ ਇੱਧਰ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ।
ਤੇ ਬਾਕੀ ਭੈਣ
ਇੱਧਰ ਆਓ, ਇੱਧਰ ਇਹ- ਇੱਧਰ ਉੱਧਰ
ਆ ਜਾਓ ਇੱਧਰ
ਆ।
ਆ ਜਾ ਭੈਣੇ, ਇੱਧਰ ਆ ਜਾ।
ਆ ਪੁੱਤ, ਇੱਧਰ ਆ ਜਾ, ਮੇਰੀ ਗੱਲ ਸੁਣ। ਆ ਲਓ, ਇਹ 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 ਦੋ ਲੱਖ ਰੁਪਿਆ ਹਨਾ ਸੇਵਾ, ਤੇ ਇਹ ਆ ਪੰਜਾਹ ਹਜ਼ਾਰ ਰੁਪਿਆ ਜਿਹੜਾ ਭਲਵਾਨ ਜੀ, ਲੋਨ ਕਿੰਨਾ ਸੀ ਮੱਝ ਤੇ?
ਜਿਹੜਾ ਤੇਰਾ ਲੋਨ ਹੈ।
ਗਾਂ ਪੰਜਾਹ ਹਜ਼ਾਰ ਲੋਨ ਲਿਆ ਸੀ ਤੇ ਪੰਤਾਲੀ ਹਜ਼ਾਰ ਦੀ ਗਾਂ।
ਇਹ ਆ ਕੰਮ ਤੇ ਲਾਉਣੇ ਆ ਭੈਣੇ ਪੈਸੇ।
ਤੇ ਲਈਆਂ ਸੀ।
ਅਸੀਂ ਬਾਕੀ ਗਾਈਆਂ ਵੀ ਲੋਨ ਤੇ ਲਈਆਂ।
ਆ ਲਓ ਪੰਜਾਹ ਹਜ਼ਾਰ ਲੋਨ ਵੀ ਪੂਰਾ, ਢਾਈ ਲੱਖ ਦੇ ਚੱਲਿਆ, ਠੀਕ ਆ? ਫੜੋ ਫੜੋ।
ਆਹ ਇੱਕ ਲੈਂਟਰ ਔਰ ਇੱਕ ਲੋਨ ਲੂਨ ਤਾਰ ਲਿਓ, ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ।
ਠੀਕ ਆ।
ਠੀਕ ਹੈ।
ਤੇ ਮੈਂ ਪਤਾ ਕੀ ਕਹਿੰਦਾ, ਇਹ ਢਾਈ ਲੱਖ ਦਾ ਹਾਂ ਲੋਨ ਵੀ ਆਪਦਾ ਆਪਦਾ ਘਰ ਸਟਾਰਟ ਕਰੋ।
ਆਪਣਾ- ਘਰ ਸਟਾਰਟ ਕਰੋ, ਨਾਲੇ ਲੋਨ ਤਾਰ ਲਓ। ਕੱਲ ਨੂੰ ਵੀਰੇ ਲੋਨ ਵਾਲੇ
ਕਿਉਂਕਿ ਅਸੀਂ ਅਸੀਂ ਸੇਵਾ ਕਰਕੇ ਗਏ ਆ, ਸਾਡੇ ਵਰਗੇ ਹੋਰ ਵੀ ਮੁੰਡੇ ਆਉਣਗੇ, ਠੀਕ ਆ?
ਹਾਂਜੀ, ਨਹੀਂ ਦਿੱਤਾ ਥਾਂ ਸਾਨੂੰ ਕਿ ਪੰਜ ਮਰਲੇ ਦਿੱਤਾ।
ਠੀਕ ਆ, ਹਾਂ, ਸਾਡੇ ਵਰਗੇ ਆਹ ਢਾਈ ਲੱਖ ਤੋਂ ਸਟਾਰਟ ਕਰੋ, ਘਰ ਸਟਾਰਟ ਕਰੋ, ਦੋ ਢਾਈ ਲੱਖ ਅਸੀਂ ਫਿਰ ਭੇਜ ਦਾਂਗੇ, ਠੀਕ ਆ? ਚਾਰ ਪੰਜ ਲੱਖ ਦੀ, ਪੰਜ ਲੱਖ ਦੀ ਸਾਡੇ ਵੱਲੋਂ ਸੇਵਾ ਹੋ ਗਈ, ਠੀਕ ਆ? ਘਰ ਬਣਦਾ ਹੋ ਜਾਊਗਾ, ਕਿਉਂਕਿ ਧੀਆਂ ਤਿੰਨ ਚਾਰ ਆ।
ਜਿਉਂਦਾ ਰਹੇ ਵੀਰੇ।
ਹਾਂ, ਨਹੀਂ ਨਹੀਂ, ਬਾਬਾ ਮਿਹਰ ਦਾਤੇ ਦੀ ਤੁਹਾਡਾ ਤੁਹਾਡੀ ਬਲੇਸਿੰਗ।
ਭੈਣੇ, ਕੋਈ ਚੱਕਰ ਨਹੀਂ, ਸਾਰਾ ਪੰਜਾਬ ਖੜਿਆ ਤੇਰੇ
ਤੂੰ ਠੀਕ ਆ ਟਿੱਡੀ?
ਪਰ
ਟੈਨਸ਼ਨ ਨਹੀਂ ਲੈਣੀ।
ਠੀਕ ਆ।
ਸਾਡੀ ਨਹੀਂ ਕੋਈ ਵੀਰ ਬਾਤ ਪੁੱਛਦਾ।
ਨਾ ਨਾ, ਕੋਈ ਨਾ ਭੈਣੇ, ਹੈਗੇ ਅਸੀਂ।
ਨਹੀਂ।
ਮਾਤਾ ਜੀ, ਮੈਨੂੰ ਇਹ ਦੱਸੋ ਹੁਣ ਤੱਕ ਸਰਕਾਰੀ ਮਦਦ ਕੋਈ ਜਾਣ ਪੁੱਛਣ ਆਇਆ ਕੋਈ ਕਿ ਨਹੀਂ ਆਇਆ?
ਬਾਬਾ, ਇੱਕ ਇੱਕ ਗਾਵਾਂ
ਇਕੱਲੇ ਇਹੀ ਆਏ ਨੇ ਜਾਂ ਇਸ ਤੋਂ ਪਹਿਲਾਂ ਵੀ ਕੋਈ ਆਇਆ ਤੁਹਾਡੇ ਕੋਲ?
ਆਏ
ਰਾਸ਼ਨ ਤੇ ਜਾਂਦੇ ਰਹੇ।
ਇਹ ਮਦਦ ਨਹੀਂ ਕਿਸੇ ਨੇ ਕਰੀ?
ਹਾਂਜੀ, ਨਹੀਂ ਆਏ ਨਹੀਂ।
ਅੱਛਾ, ਗਾਵਾਂ ਪਹਿਲਾਂ ਰੋਣਾ ਨਹੀਂ, ਪਹਿਲਾਂ ਖੁਸ਼ ਹੋਵੋ।
ਭੈਣੇ, ਕੱਲ ਨੂੰ ਦੋ ਗਾਇਆਂ ਪਹੁੰਚ ਜੂਗੀਆਂ ਤੇਰੇ
ਖੁਸ਼ ਹਾਂ।
ਸਾਨੂੰ ਯਕੀਨ ਨਹੀਂ ਹੁੰਦਾ ਵੀਰੇ ਕੋਈ ਏਦਾਂ ਦੇ ਵੀ ਇਨਸਾਨ ਹੁੰਦੇ ਆ।
ਕੋਲ।
ਮਿਲੋ ਭਰਾ ਨੂੰ ਚੰਗੀ ਤਰ੍ਹਾਂ।
ਉਹ ਕੋਈ ਗੱਲ ਨਹੀਂ ਭੈਣੇ, ਹੈਗੇ ਆ
ਬਾਬੇ ਬਾਬਾ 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 ਨਾਲ ਆ।
ਅਸੀਂ ਟੀਵੀ 'ਚ ਹੀ ਵੇਖਦੇ ਨੇ ਵੀਰ ਨੂੰ, ਪਰ ਇੰਨਾ ਨਹੀਂ ਪਤਾ ਹੈ ਵੀ ਇੰਨਾ ਵੀ ਰੱਬ ਮਿਹਰਬਾਨ ਹੋ ਸਕਦਾ ਕਦੀ ਸਾਡੇ ਤੇ।
ਅੱਗੇ ਦੀ ਸੇਵਾ, ਬੱਚਿਆਂ ਦੀ ਪੜ੍ਹਾਈ ਅਸੀਂ ਕਰਾਉਂਦੇ ਹਾਂ ਵੀਰ ਜੀ, ਇੱਥੇ ਇਹਨਾਂ ਸਾਰਾ ਜ਼ਿੰਮੇਵਾਰੀ ਲਈ
ਨਹੀਂ, ਨਹੀਂ, ਨਹੀਂ।
ਬੱਚਿਆਂ ਦੇ ਸਾਰੀਆਂ ਕਿਤਾਬਾਂ ਕੁਤਬਾਂ,
ਹੈ। ਅਸੀਂ ਪੜ੍ਹਾਈਆਂ ਕਰਾਵਾਂਗੇ ਬੱਚਿਆਂ ਦੀਆਂ।
ਅੱਛਾ, ਪੜ੍ਹਾਈਆਂ ਦਾ ਅੰਕਲ ਤੁਸੀਂ ਜੁ- ਜੁ- ਜੁੰਮਾ ਚੱਕੋ, ਕੋਈ ਨਹੀਂ, ਵਾਹਿਗੁਰੂ।
ਐਜੂਕੇਟ ਪੰਜਾਬ ਗ੍ਰਾਂਟ ਇਹੀ ਕੁਝ ਕਰਦਾ ਹੈ। ਵੱਡੀਆਂ ਵੱਡੀਆਂ ਪੜ੍ਹਾਈਆਂ ਬੱਚਿਆਂ ਦੀਆਂ ਅਸੀਂ ਕਰ
ਹਾਂ,
ਬੱਚੇ ਵੈਨ ਦਾ ਖਰਚਾ ਨਹੀਂ ਪੂਰਾ ਹੁੰਦਾ, ਫਿਰ ਢਾਲੇ ਬੱਚੇ
ਸਾਡੇ
ਅਸੀਂ ਕਰਦੇ ਹਾਂ।
ਅਸੀਂ।
ਕੋਲ ਵੈਨ ਦਾ ਖਰਚਾ ਨਹੀਂ ਪੂਰਾ ਆਇਆ ਮੁੜ ਕੇ।
ਉਹ ਕਹਿੰਦੇ ਇਹ ਵੀਰ ਜੀ ਆਏ ਨਾ ਤੁਹਾਡੇ ਕੋਲ, ਸਾਨੂੰ ਵੀ ਥੋੜਾ ਜਿਹਾ ਮਿਲ ਗਿਆ।
ਬ੍ਰਦਰ।
ਤੁਹਾਡੇ ਕੋਲ ਮੈਂ ਯਾਰ ਆਪਾਂ ਸਕੂਟ ਉਹ ਜਿਹੜੀਆਂ ਉਹ ਡੀਜ਼ਲ ਫ੍ਰੀ, ਪੈਟਰੋਲ ਫ੍ਰੀ ਸਕੂਟੀਆਂ ਹੁੰਦੀਆਂ।
ਇਲੈਕਟ੍ਰਿਕ।
ਸਾਡੀ ਗੁੱਡੀ ਵੀਰੇ ਨੂੰ ਏਦਾਂ ਘਰੇ ਮੈਂ ਕੰਮ ਕਰਨ ਜਾਂਦੀ, ਉਹਨੂੰ ਅੱਗ ਲੱਗ ਗਈ ਸੀ।
ਤੁਹਾਡੇ ਕੋਲ ਆਣੇ ਜਾਣੇ ਨੂੰ ਕੋਈ ਸਾਧਨ ਹੈਗਾ?
ਸਾਡੇ ਤੋਂ ਉਹਦੇ ਤਾਂ ਇਲਾਜ ਨਹੀਂ ਆਇਆ, ਸਾਰੀ ਸੜੀ ਵੇ ਬਾਹਰ ਵੱਡੀ ਗੁੱਡੀ,
ਨਹੀਂ, ਆਣੇ ਜਾਣੇ ਨੂੰ ਸਾਧਨ ਹੈਗਾ ਕੋਈ
ਮੈਂ
ਪੰਦਰਾਂ ਸਾਲਾਂ ਦੀ ਗੁੱਡੀ।
ਆਣੇ ਜਾਣੇ ਹੈ?
ਇਹ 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 ਬੱਚਾ ਸਕੂਟੀ ਚਲਾ ਲੂਗਾ?
ਹਾਂਜੀ, ਚਲਾ
ਹਾਂਜੀ, ਚਲਾ ਲੂਗਾ। ਤੇ ਵੱਡੀ ਇੱਕ
ਵੀਰੇ, ਇੱਕ ਮੋਟਰਸਾਈਕਲ ਭੇਜ ਦਈਏ।
ਵੱਡੀ ਗੁੱਡੀ ਹੈ,
ਇਹ ਇੱਕ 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 ਮੋਟਰਸਾਈਕਲ ਨਹੀਂ ਆ ਏਰੀਏ 'ਚ ਆਪਾਂ ਮੈਂ ਮੈਂ ਕਰਦਾ ਤਾਂ ਆਪਾਂ
ਹਾਂਜੀ, ਇੱਕ ਇਹ ਤੋਂ ਵੱਡੀ ਕੁੜੀ।
ਨਹੀਂ, ਆਪਾਂ ਉਹ ਕਰ ਲੋ।
ਦਿਮਾਗ ਗੱਡੀ ਗੱਡੀ 'ਚ ਬਹਿਨੇ ਲਾਉਣੇ ਆ ਦਿਮਾਗ ਸਕੂਟੀਆਂ ਕਿਉਂ ਇਹ ਇਹ ਬੱਚੀ ਐਲੀਜੀਬਲ ਆ ਨਾ ਸਕੂਟੀ ਚਲਾਉਣ ਦੇ?
ਨਹੀਂ ਨਹੀਂ, ਛੋਟੀ ਹੈ ਬੱਚੀ।
ਛੇਵੀਂ ਕਲਾਸ ਚ ਪੜ੍ਹਦੀ ਹੈ।
ਇਹ ਇਹਨਾਂ
ਵੱਡੀ ਗੁੱਡੀ ਹੈ।
ਇੱਕ ਇਹ ਤੋਂ ਵੱਡੀ ਵੀ, ਇਹ ਮੋਟਰਸਾਈਕਲ ਵੀ ਚਲਾ ਲੈਂਦੀ।
ਵਾਸਤੇ ਇੱਕ ਮੋਟਰਸਾਈਕਲ ਮੈਂ ਤਾਂ ਹੀ ਕਹਿੰਦਾ, ਪਰਿਵਾਰ ਆਉਣਾ ਜਾਣਾ ਕਿਤੇ ਆਉਂਦਾ ਜਾਂਦਾ ਤਾਂ ਹੋ ਜਾਊਗਾ।
ਇੱਕ ਇੱਕ ਲਿ- ਖਾਲਸਾ ਇਧਰ ਲਿਖੀ, ਇੱਕ ਮੋਟਰਸਾਈਕਲ ਪਹੁੰਚਦਾ ਕਰੋ ਭਾਜੀ, ਮੋਟਰਸਾਈਕਲ ਪਹੁੰਚਦਾ।
ਖਾਲਸੇ, ਇੱਕ ਮੋਟਰਸਾਈਕਲ ਪਹੁੰਚਾ ਦਿਓ।
ਹਾਂ, ਖਬਰੀ ਪੁੱਤ ਮੋਟਰ ਆਇਆ ਆਇਆ ਇੱਧਰ ਆਇਆ ਇੱਧਰ ਆ।
ਚਿਹਰੇ ਤੇ ਖੁਸ਼ੀ ਦੇਖੋ ਮਨਕੀਰਤ ਬਾਈ, ਇਹਨਾਂ ਦੇ ਚਿਹਰੇ ਤੇ ਖੁਸ਼ੀ ਦੇਖੋ
ਅਸੀਂ ਵੇਖਦੇ ਨੇ ਮੇਰੀ ਗੁੱਡੀਆਂ ਹੀ ਵੇਖਦੇ ਨੇ ਵੀਰ ਨੂੰ, ਪਰ ਕਦੀ ਸੋਚਿਆ ਨਹੀਂ
ਹੈ।
ਨਹੀਂ ਖਾਲਸਾ, ਇੱਕ ਮੋਟਰਸਾਈਕਲ ਆਪਣਾ ਵਿਕਰਮ ਵੀਰ ਪਹੁੰਚਦਾ ਕਰ ਦਈਏ ਤੇ
ਇਹੋ ਜਿਹੀ ਕਦੀ ਗੱਲ।
ਦੋ ਗਾਇਆਂ ਹੋ ਗਈਆਂ।
ਦੋ ਗਾਵਾਂ, ਠੀਕ ਹੈ।
ਵੀ ਤੂੰ ਕਰਮੀ ਨੂੰ ਆਵਾਜ਼ ਮਾਰ ਕੇ ਲੈ।
ਚਾਰ ਪੋਤੇ ਆ ਆਪਣੇ, ਠੀਕ ਆ, ਚਾਰ ਚਾਰ ਪੋਤੀ ਆ, ਧੀਆਂ ਨਹੀਂ ਹੁੰਦੀਆਂ, ਪੁੱਤ ਹੁੰਦੇ ਆ, ਠੀਕ ਆ। ਚਾਰ ਪੋਤੇ ਆ ਤੇ ਚਾਰਾਂ ਨੂੰ ਦੋ ਗਾਵਾਂ ਹੋ ਗਈਆਂ, ਆ ਮਾਇਆ ਹੋ ਗਈ। ਇੱਕ ਮੋਟਰਸਾਈਕਲ ਲਿਖ ਲਾ ਰੂਪੇ ਵੀਰੇ, ਮੋਟਰਸਾਈਕਲ ਪਹੁੰਚਦਾ ਹੋਏ
ਮੋਟਰਸਾਈਕਲ ਮੋਟਰਸਾਈਕਲ ਪਿੰਡ ਨੋਟ ਨੋਟ ਕਰ ਲਓ, ਪ੍ਰੋਪਰ ਐਡਰੈਸ ਸਾਰਾ।
ਪੜਨਾ ਹੈ। ਤੇ ਭਾ- ਭਾਈ ਸਾਹਿਬ, ਤੁਹਾਡੀ ਹੁਣ ਇੱਕ ਡਿਊਟੀ ਆ ਵੈਨ ਵਾਲੀ, ਤੁਸੀਂ ਗੱਲ ਕਹਿਤੀ, ਠੀਕ ਆ।
ਆ ਇੱਕ ਅੰਕਲ ਦਾ ਨੰਬਰ ਨੋਟ ਕਰ ਲਓ।
ਦੋ ਗੇੜੇ ਲਾ ਲਿਓ ਮੋਟਰਸਾਈਕਲ ਤੇ, ਬੱਚੇ ਰੋਜ਼ ਸਕੂਲੇ ਲੈ ਕੇ ਆਉਣੇ ਆ, ਛੱਡ ਕੇ ਆਉਣੇ ਆ।
ਪੜ੍ਹਾਈ ਦੀ ਜੁੰਮੇ ਜ਼ਿੰਮੇਵਾਰੀ ਅੰਕਲ ਨੇ ਚੱਕ ਲਈ।
ਹਾਂ,
ਤੁਹਾਡੇ ਕੋਲ ਹੈਗਾ ਕੰਮ?
ਹਾਂਜੀ ਹਾਂਜੀ, ਸਾਡੇ
ਅਸੀਂ ਅਸੀਂ ਬੱਚਿਆਂ ਦੇ
ਹਾਂਜੀ
ਕੰਮ ਨਹੀਂ ਹੈਗਾ, ਚੰਡੀਗੜ੍ਹ ਆ ਜਾਓ, ਠੀਕ ਆ, ਉੱਥੇ ਕੰਮ ਬਹੁਤ ਆ।
ਨਹੀਂ ਨਹੀਂ ਹੈਗਾ ਕੰਮ ਜੀ। ਨਹੀਂ ਨਹੀਂ, ਕੰਮ ਕਰਕੇ ਤਾਂ ਹੀ ਪਾਈ।
ਜਿੱਥੇ ਅਸੀਂ ਰਹਿੰਦੇ ਸੁਸਾਇਟੀ, ਉੱਥੇ ਉੱਥੇ ਕੰਮ ਦਾ।
ਹਾਂਜੀ, ਨਹੀਂ ਜਿਹਦੇ ਨਾਲ ਕੰਮ ਕਰਦੇ ਨਾ ਵੀਰ ਸੇਵਕ, ਉਹਨੇ ਸਾਡਾ ਬੜਾ ਸਾਥ ਦਿੱਤਾ। ਉਹਨੇ ਸੇਵਕ ਭਲਵਾਨ ਵਾਲੇ ਪੰਜ ਮਰਲੇ ਥਾਂ ਦਿੱਤਾ ਸਾਨੂੰ ਉਹਨੇ, ਉਹਨੇ ਸਾਡੇ
ਉਹ ਬੱਲੇ ਬੱਲੇ, ਬਾ ਬਾ ਬਾਬਾ ਜਿਉਂਦਾ ਰਿਹਾ ਸੇਵਕਾ।
Mankirt ਬਾਈ,
ਨਾ
ਬੱਚੇ ਬਚਾਏ ਆ, ਸੇਵਕ
ਸਾਰੀ
ਨਾ ਨਾ,
ਭਲਵਾਨ ਨੇ ਬਚਾਏ ਵਾ।
ਜ਼ਿੰਦਗੀ ਲੋਕਾਂ ਦੀ ਸਲੋ ਹੋ ਗਈ ਹੜ੍ਹ ਤੋਂ ਬਾਅਦ।
ਹਾਂਜੀ
ਆਹ ਸਿਚੁਏਸ਼ਨ ਦੇਖ ਲਓ, ਬਾਲਿਆਂ ਵਾਲੀ ਛੱਤ ਵੀ ਡਿੱਗੀ ਹੋਈ ਆ।
ਆਜੋ ਆਜੋ, ਬਾਹਰ ਆਜੋ, ਬਾਹਰ ਚਲੋ, ਬਾਹਰ ਚਲੋ ਮਨ ਚਲੋ ਚਲੋ, ਆਜੋ
ਕੀ ਫੀਲ, ਕੀ ਅਹਿਸਾਸ ਹੁੰਦਾ
ਵੀਰੇ, ਫੀਲ
ਬਾਈ।
ਕਿਉਂਕਿ ਉਹ ਮੈਨੂੰ ਲੱਗਦਾ ਸਾਰੀ ਰਾਤ, ਮੈਨੂੰ ਲੱਗਦਾ ਛੇ ਮਹੀਨੇ ਤੋਂ ਦੁਆਵਾਂ ਹੀ ਦਿੰਦੇ ਰਹਿਣਗੇ ਤੁਹਾਨੂੰ।
ਫੀਲ ਦੇਖੋ ਦੇਖੋ ਦੇਖੋ, ਆ ਆ ਟਾਈਮ ਆ ਆ
ਅਸੀਂ ਤੇ ਜਿੰਨੀ ਜਿੰਨੀ ਸਾਡੀ ਜ਼ਿੰਦਗੀ ਮਾਲਕ ਨੇ ਬਖਸ਼ੀ ਆ ਨਾ, ਓਨਾ ਚਿਰ ਹੀ ਦੁਆਵਾਂ ਦੇਵਾਂਗੇ ਵੀਰ ਵੀਰ
ਹੂੰ।
ਨਹੀਂ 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 ਨਹੀਂ, thank you, thank you, thank
ਤੁਹਾਨੂੰ।
ਚੱਲਦੇ ਚੱਲਦੇ ਗੱਲ ਕਰ
you, thank you.
ਮੇਰੀਆਂ ਧੀਆਂ ਵੀ ਦੇਣਗੀਆਂ ਤੇ ਜਿੰਨੀ
ਲਓ ਬਾਕੀ। ਆਜੋ।
ਨਹੀਂ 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 ਨਹੀਂ, ਕਰਦਾ ਓਏ ਪਿਆਰੇ ਪੁੱਤ ਆ, ਪਿਆਰੇ ਪੁੱਤ, ਇੱਧਰ ਧੀਆਂ ਨਹੀਂ, ਇਹ ਪੋਤਿਆ।
ਚਿਰ ਸਾਡੀ ਜ਼ਿੰਦਗੀ ਓਨਾ ਚਿਰ ਵੀ ਕਦੀ ਸਾਡੀਆਂ।